ਪੰਜਾਬੀ ਨਿਊਜ਼ ਅਤੇ ਸੁਨੇਹਾ ਨਿਊਜ਼ ਚੈਨਲ ਦੇਖਦਿਆਂ ਨੂੰ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਮਾਨਸਾ ਦੇ ਉਹ ਔਰਤ ਜਿਨ੍ਹਾਂ ਨੇ ਦਸ ਬਾਰਾਂ ਸਾਲ ਲਗਭਗ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਗੁਜ਼ਾਰਿਆ ਹੈ ਤੇ ਉਹਨਾਂ ਨੇ ਉਸ ਪਾਰਟੀ ਨੂੰ ਗਰਾਊਂਡ ਲੈਵਲ ਤੋਂ ਚੱਕ ਕੇ ਹਾਈਅਰ ਉੱਪਰ ਲੈ ਕੇ ਗਏ ਨੇ, ਪਰੰਤੂ ਉਹਨਾਂ ਨਾਲ ਆਮ ਆਦਮੀ ਪਾਰਟੀ ਦਾ ਜਿਹੜਾ ਬਿਹੇਵੀਅਰ ਹੈ ਜਾਂ ਉਹਨਾਂ ਨਾਲ ਜਿਹੜੀ ਪੁੱਛਗਿੱਛ ਹੈ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਬੜੇ ਮਨ ਨਾਲ ਦੁਖੀ ਨਾਲ ਇਹ ਅ, ਉਸ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਸਰੀ ਪਾਰਟੀ ਵਿੱਚ ਜੁਆਇਨ ਕੀਤੇ ਆ, ਤਾਂ ਆਪਾਂ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਈ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਦੇਖਦਾ ਰਿਹਾ ਤੁਹਾਨੂੰ, ਤੁਸੀਂ ਬਹੁਤ ਮਤਲਬ ਕਿ ਵੱਧ ਚੜ੍ਹ ਕੇ ਕੀਤਾ। ਤੁਸੀਂ ਅ, ਇੱਥੋਂ ਤੱਕ ਕਿ ਭਗਵੰਤ ਸਿੰਘ ਮਾਨ ਦੀ ਜਿਹੜੀ ਮਾਤਾ ਜੀ ਆ, ਉਹਨਾਂ ਨੂੰ ਵੀ ਮਿਲਦੇ ਰਹੇ ਹੋ। ਅ, ਪਰਸੋਂ ਚੌਥੇ ਤੁਸੀਂ ਇਸ ਪਾਰਟੀ ਨੂੰ ਅਲਵਿਦਾ ਕਿਹਾ ਹੈ। ਕੀ ਕਾਰਨ ਸੀ, ਕੀ ਗਿਲੇ ਸ਼ਿਕਵੇ ਸੀ ਤੁਹਾਡੇ?
ਦੇਖੋ ਜੀ, ਜਿਵੇਂ ਕਹਿੰਦੇ ਹੁੰਦੇ ਆ, ਆਪਾਂ ਸ਼ੌਂਕ ਮਨ ਦੇ ਪੂਰੇ ਕਰਦੇ ਹੁੰਦੇ ਆ। ਮੈਨੂੰ ਇੰਨਾ ਸ਼ੌਂਕ ਚੜ੍ਹਿਆ, ਮੈਂ ਕਦੇ ਸਾਡੇ ਖਾਨਦਾਨ 'ਚ ਕੋਈ ਪਾਰਟੀ 'ਚ ਨਹੀਂ ਗਿਆ ਸੀ। ਮੈਂ ਪਹਿਲੀ ਵਾਰ ਆਮ ਆਦਮੀ ਪਾਰਟੀ ਨੂੰ ਚੰਗਾ ਸਮਝਦੀ ਹੋਈ ਮੈਂ ਜੁਆਇਨ ਕਰ ਲਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਜੁਆਇਨ ਕੀਤਾ ਪਾਰਟੀ ਨੂੰ, ਪਰ ਮੈਂ ਤਨੋਂ ਮਨੋਂ ਲਾ ਕੇ, ਜਿਵੇਂ ਕਹਿੰਦੇ ਹੁੰਦੇ ਆ ਵੀ ਮੈਂ ਪੈਸੇ ਦੀ ਵੀ ਕੋਈ ਪਰਵਾਹ ਨਾ ਕੀਤਾ। ਉਸ ਦਿਨ ਤੋਂ ਪਾਰਟੀ 'ਚ ਇੰਨਾ ਜ਼ਿਆਦਾ ਮੈਂ ਕੰਮ ਕੀਤਾ ਨਾ ਕਿ ਪਾਰਟੀ ਵਰਕਰਾਂ ਦੇ ਵੀ ਮੈਂ ਮਤਲਬ ਜਿਵੇਂ ਕਹਿੰਦੇ ਹੁੰਦੇ ਆ ਬਹੁਤ ਹੀ ਜ਼ਿਆਦਾ ਨੇੜੇ ਸੀਗੀ। ਸਾਰੇ ਮੈਨੂੰ ਮਾਣ ਸਤਿਕਾਰ ਬਹੁਤ ਜ਼ਿਆਦਾ ਦਿੰਦੇ ਸੀ ਦਿਨਾਂ ਰਾਤ। ਅਤੇ ਪਰ ਜਦੋਂ ਕਿ ਸਰਕਾਰ ਵੀ ਬਹੁਤ ਔਖੇ ਟਾਈਮਾਂ 'ਚੋਂ ਲੰਘ ਕੇ ਅਸੀਂ ਮੈਂ ਸਰਕਾਰ ਬਣਾਉਣ 'ਚ ਮੈਂ ਪੂਰੀ ਮਦਦ ਕਰੀ ਹੈਗੀ ਅਤੇ ਪਾਰਟੀ ਦੇ ਵਰਕਰ ਜੋ ਸਾਡੇ ਭਗਵੰਤ ਮਾਨ ਜੀ ਅੱਜ ਮੁੱਖ ਮੰਤਰੀ ਨੇ, ਉਹਨਾਂ ਨੂੰ ਵੀ ਸਾਰੇ ਇਸ ਬਾਰੇ ਜਾਣਕਾਰੀ ਹੈਗੀ ਹੈ। ਇੱਥੋਂ ਤੱਕ ਕਿ ਮੇਰੇ ਦੋ ਹਜ਼ਾਰ ਸਤਾਰਾਂ ਬੇਟੇ ਛੋਟੇ ਦੀ ਡੈਥ ਹੋ ਗਈ ਸੀ ਅਤੇ ਉਹਦੇ ਵਿੱਚ ਵੀ ਮੈਨੂੰ ਕਿਸੇ ਪਾਰਟੀ ਵਰਕਰ ਨੇ ਆ ਕੇ ਜਾਂ ਕਿਸੇ ਅਹੁਦੇਦਾਰ ਜਾਂ ਕਿਸੇ ਲੀਡਰ ਨੇ ਆ ਕੇ ਮੈਨੂੰ ਕਿਸੇ ਨੇ ਦੋ ਮਿੰਟ ਦਾ ਅਫਸੋਸ ਨਹੀਂ ਕਰਿਆ ਮੇਰੇ ਕੋਲੇ। ਮੈਂ ਫਿਰ ਵੀ ਉਹ ਸਾਰੀਆਂ ਗੱਲਾਂ ਭੁਲਾ ਕੇ ਅਤੇ ਮੈਂ ਉਸ ਪਾਰਟੀ ਨੂੰ ਨਹੀਂ ਛੱਡਿਆ। ਮੈਂ ਉਸ ਪਾਰਟੀ ਦੇ ਨਾਲ ਉਸੇ ਤਰ੍ਹਾਂ ਹੀ ਜੁੜੀ ਰਹੀ। ਮੈਨੂੰ ਐਂ ਸੀ ਕਿ ਸਾਡੇ ਆਮ ਲੋਕਾਂ ਦੀ ਸਰਕਾਰ ਬਣੂਗੀ ਅਤੇ ਅਸੀਂ ਕੁਛ ਨਾ ਕੁਛ ਵੀ ਸ਼ਾਇਦ ਇਹਨਾਂ ਲੋਕਾਂ ਵਾਸਤੇ ਅਸੀਂ ਕਰ ਸਕੀਏ। ਇੰਨਾ ਕਰਦੇ ਕਰਦੇ ਅਸੀਂ ਜਦੋਂ ਦੋ ਹਜ਼ਾਰ ਬਾਈ 'ਚ ਸਰਕਾਰ ਬਣ ਗਈ ਸਾਡੀ, ਉਸ ਤਰ੍ਹਾਂ ਜਦੋਂ ਸਰਕਾਰ ਬਣਦੀ ਗਈ, ਉਸ ਤੋਂ ਬਾਅਦ ਸਾਡੇ ਜਿਹੜੇ ਵੱਡੇ ਲੀਡਰ ਸੀ ਜਾਂ ਸਾਡੇ ਮੂਹਰੇ ਚਹੇਤੇ ਸੀ, ਉਹਨਾਂ ਨੇ ਤਾਂ ਸਾਡੇ ਜਿਹੜੇ ਮੇ ਸਾਡੇ ਵਰਗੇ ਵਰਕਰ ਸੀ, ਉਹਨਾਂ ਸਭ ਨੂੰ ਪਿੱਛੇ ਹੀ ਛੱਡਤਾ। ਫਿਰ ਤਾਂ ਕਿਸੇ ਨੇ ਪੁੱਛਿਆ ਤੱਕ ਨਹੀਂ। ਇੱਕ ਜਨਵਰੀ ਤੋਂ ਹੁਣ ਮੈਂ ਜਦੋਂ ਕਿ ਮੈਂ ਉਸ ਦਿਨ ਦੀ ਬਸ ਇਹ ਮਾੜਾ ਮੋਟਾ ਜਾਂਦੀ ਤਾਂ ਰਹੀ ਪਾਰਟੀ 'ਚ ਕੰਮ ਕਰਦੇ, ਪਰ ਮੇਰੇ ਮਨ 'ਚ ਬਸ ਦੇਖ ਦੇਖ ਕੇ ਫਿਰ ਵੀ ਜ਼ਿਆਦਾ ਸ਼ਿਕਵਾ ਹੁੰਦਾ ਗਿਆ, ਕਿਉਂਕਿ ਮੇਰੇ ਵਾਸਤੇ ਨਾ ਤਾਂ ਪਾਰਟੀ ਕੋਲੇ ਕੋਈ ਅਹੁਦਾ ਰਿਹਾ ਸੀ ਅਤੇ ਨਾ ਹੀ ਕੋਈ ਮੇਰੇ ਕੋਲੇ ਮਤਲਬ ਕੋਈ ਮੈਨੂੰ ਕੋਈ ਚੇਅਰਮੈਨੀ ਲਾ ਲਓ, ਕੁਛ ਲਾ ਲਓ, ਮੈਂ ਕਿਸੇ ਤੋਂ ਕੁਛ ਮੰਗਿਆ ਵੀ ਨਹੀਂ ਸੀਗਾ। ਦੋ ਹਜ਼ਾਰ ਸੌਰੀ ਇੱਕ ਜਨਵਰੀ ਨੂੰ ਮੇਰੇ ਕੋਲੇ ਇਹੋ ਜਿਹਾ ਮਤਲਬ ਸਾਡੇ ਕੋਈ ਆਪਦਾ ਪਰਸਨਲ ਮਾਮਲਾ ਹੋ ਗਿਆ। ਮੈਂ ਉਸ ਦੇ ਸੰਬੰਧ ਵਿੱਚ ਪਾਰਟੀ ਵਰਕਰ ਨੂੰ, ਪਾਰਟੀ ਲੀਡਰਾਂ ਨੂੰ ਮੈਂ ਚੰਡੀਗੜ੍ਹ ਤੱਕ ਬਹੁਤ ਘੁੰਮੀ। ਅੱਜ ਦੇਖ ਲਓ ਮਈ ਦਾ ਮਹੀਨਾ ਗਿਆ, ਪੰਜਵਾਂ ਮਹੀਨਾ ਚੱਲ ਰਿਹਾ, ਪਰ ਮੇਰੀ ਅੱਜ ਤੱਕ ਕਿਸੇ ਨੇ ਗੱਲ ਨਹੀਂ ਸੁਣੀ ਸੀ।
ਮੈਂ ਉਹ ਸਾਰਾ ਕੁਛ ਸਹਾਰਦੀ ਹੋਈ ਪਾਰਟੀ ਵਰਕਰਾਂ ਨੂੰ ਵੀ, ਮੈਂ ਹਰਪਾਲ ਸਿੰਘ ਚੀਮਾ ਜੀ ਨੂੰ ਵੀ ਜਾ ਕੇ ਮਿਲੀ। ਇੱਕ ਮਹੀਨਾ ਮੈਂ ਉਹਨਾਂ ਤੋਂ ਪਿੱਛੇ ਫੋਨ ਕਰਦੀ ਰਹੀ, ਐਂਡ 'ਤੇ ਮੇਰਾ ਫੋਨ ਚੁੱਕਣਾ ਬੰਦ ਕਰਤਾ ਉਹਨਾਂ ਨੇ। ਜਦੋਂ ਉਹਨਾਂ ਨੇ ਫੋਨ ਫੋਨ ਬੰਦ ਕਰਤਾ, ਮੇਰਾ ਮਨ ਬਹੁਤ ਜ਼ਿਆਦਾ ਦੁਖੀ ਹੋਇਆ। ਮੈਂ ਆਖਿਆ ਜਦੋਂ ਮਨਾ ਸਾਡੇ ਅੱਜ ਲੀਡਰ ਮੇਰੇ ਕੰਮ ਨਹੀਂ ਆ ਰਹੇ ਕਿਸੇ, ਫਿਰ ਮੈਂ ਕੱਲ੍ਹ ਨੂੰ ਵਰਕ ਲੋਕਾਂ ਦਾ ਕਿੱਥੋਂ ਕੰਮ ਕਰਾ ਸਕੂੰਗੀ? ਮੇਰਾ ਪਰਸਨਲ ਕੰਮ ਨਹੀਂ ਕੋਈ ਹੋ ਰਿਹਾ, ਮੈਂ ਕੀ ਕਰੂੰਗੀ? ਮੈਂ ਇਹਨਾਂ ਨੂੰ ਜਵਾਬ ਦਿੰਦੀ ਹੋਈ ਮੈਂ ਬਸ ਛੇ ਸੱਤ ਦਿਨ ਹੋਏ ਨੇ ਮੈਂ ਇਹਨਾਂ ਤੋਂ ਅਸਤੀਫਾ ਦੇ ਕੇ ਇਹਨਾਂ ਨੂੰ ਮੈਂ ਇੱਕ ਹਫ਼ਤਾ ਪਹਿਲਾਂ ਇਹਨੂੰ ਰਿਜ਼ਾਈਨ ਦੇਣ ਬਾਰੇ ਵੀ ਮੈਂ ਨੋਟਿਸ ਦੇ ਦਿੱਤਾ ਸੀ ਸਾਰਿਆਂ ਨੇ ਵੀ ਮੈਂ ਪਾਰਟੀ ਛੱਡ ਕੇ ਜਾ ਰਹੀ ਹਾਂ, ਪਰ ਮੈਨੂੰ ਕਿਸੇ ਲੀਡਰ ਦਾ ਨਾ ਫੋਨ ਆਇਆ, ਨਾ ਕਿਸੇ ਨੇ ਮੈਨੂੰ ਪੁੱਛਿਆ ਵੀ ਕਿਉਂ ਤੁਸੀਂ ਜਾ ਰਹੇ ਆ, ਕਿਉਂਕਿ ਇਹਨਾਂ ਸਭ ਨੂੰ ਪਤਾ ਸੀ ਵੀ ਇਹਨੇ ਕੰਮ ਕੀਤਾ ਹੋਇਆ, ਇਹ ਇੱਕ ਸਾਈਡ 'ਤੇ ਹੋ ਜੇ ਜਾਂ ਕਿਵੇਂ ਹੋ ਜੇ, ਕਿਸੇ ਨੇ ਮੈਨੂੰ ਪੁੱਛਿਆ ਤੱਕ ਨਹੀਂ। ਅਤੇ ਮੈਂ ਛੇ ਸੱਤ ਦਿਨ ਹੋ ਗਏ ਮੈਂ ਮਤਲਬ ਇੱਧਰ ਰਿਜ਼ਾਈਨ ਦੇ ਕੇ ਮੈਂ ਅਕਾਲੀ ਪਾਰਟੀ ਮੈਂ ਜੁਆਇਨ ਕਰ ਰਹੀ ਹਾਂ।
ਇਹ ਆਮ ਆਦਮੀ ਪਾਰਟੀ ਦੀਆਂ ਗੱਲਾਂ ਕਰਦੇ ਵੀ ਇਹ ਆਮ ਬੰਦੇ ਦੀ ਪਾਰਟੀ ਆ, ਆਮ ਬੰਦਾ ਇੱਥੇ ਆਊਗਾ ਤੇ ਆਮ ਬੰਦੇ ਨੂੰ ਉੱਪਰ ਲੈ ਕੇ ਜਾਵਾਂਗੇ।
ਹਾਂਜੀ।
ਕੀ ਤੁਹਾਨੂੰ ਪਿਛਲੇ ਵੋਟਾਂ ਜਿਹੜੀਆਂ ਸੀ ਜਿਹਦੇ ਵਿੱਚ ਤੁਸੀਂ ਸਿੰਗਲਾ ਜੀ ਨੂੰ ਜਿਤਾਇਆ ਹੈ, ਕਿ ਉਹ ਆਮ ਸੀਗੇ ਜਾਂ ਇਹਨਾਂ ਨੇ ਕੋਈ ਹੈ ਇਹੋ ਜਿਹੀ ਸੀਟ ਜਿਹਦੇ ਪਰ ਆਮ ਬੰਦੇ ਨੂੰ ਇਹਨਾਂ ਨੇ ਕੋਈ ਟਿਕਟ ਦਿੱਤੀ ਹੋਵੇ, ਜਾਂ ਫਿਰ ਸਿਰਫ ਜੁਮਲੇਬਾਜ਼ੀ, ਜਿਵੇਂ ਭਾਜਪਾ ਦੀ ਜੁਮਲੇਬਾਜ਼ੀ ਕਹਿੰਦੇ ਸੀ, ਇਹਨਾਂ ਦੀ ਜੁਮਲੇਬਾਜ਼ੀ ਲੱਗੀ ਤੁਹਾਨੂੰ, ਜਾਂ ਕੋਈ ਇਸ ਤਰ੍ਹਾਂ ਨੂੰ ਲੱਗਦਾ ਵੀ ਇਹਨਾਂ ਨੇ ਕੋਈ ਸਟੰਟ ਜਾਂ ਜੁਮਲੇਬਾਜ਼ੀ ਖੇਡ ਕੇ ਹੀ ਇੱਕ ਸਰਕਾਰ ਬਣਾਈ ਹੈ?
ਹਾਂਜੀ, ਹਾਂਜੀ, ਬਿਲਕੁਲ ਸਹੀ ਹੈ ਤੁਹਾਡੀ ਗੱਲ। ਇਹ ਜਦੋਂ ਕਿ ਪਹਿਲਾਂ ਸਾਡੇ ਹਲਕੇ ਦੇ ਵਿੱਚ ਨਾਜ਼ਰ ਸਿੰਘ ਮਾਨਸ਼ਾਹੀ ਦੀ ਆਈ ਸੀਗੀ ਸੀਟ, ਮੇਰਾ ਨਾਂ ਵੀ ਵੋਟ ਦੇ ਵਿੱਚ ਪਹਿਲਾਂ ਹੀ ਚੱਲਦਾ ਪਿਆ ਸੀ, ਕਿਉਂਕਿ ਮੇਰਾ ਵਰਕ ਸਾਰੇ ਮਤਲਬ ਅੱਜ ਤੱਕ ਆਪਣੀ ਮਾਨਸਾ ਮਤਲਬ ਜ਼ਿਲ੍ਹੇ ਦੇ ਵਿੱਚ ਲਾ ਲਓ, ਮੈਂ ਤਾਂ ਬਲਕਿ ਪੰਜਾਬ ਵੀ ਕਹਿੰਦੀ ਹਾਂ, ਕਿਸੇ ਕੋਈ ਲੇਡੀਜ਼ ਵਰਕਰ ਇੰਨਾ ਕੰਮ ਨਹੀਂ ਕੀਤਾ ਜਿੰਨਾ ਕਿ ਮੈਂ ਕੀਤਾ, ਔਰ ਨਾ ਹੀ ਕਿਸੇ ਨੇ ਇੰਨਾ ਪੈਸਾ ਖਰਚ ਕੀਤਾ। ਅੱਛਾ, ਉਸ ਵਕਤ ਕੀ ਹੋਇਆ, ਨਾਜ਼ਰ ਸਿੰਘ ਕਹਿੰਦਾ ਟਿਕਟ ਮੈਂ ਲੈਣੀ ਹੈ, ਅਤੇ ਫੂਲਕਾ ਜੀ ਨੇ ਵੀ ਕੁਛ ਰੌਲਾ ਪਾਇਆ ਕਰਕੇ ਉਸ ਵਕਤ ਵੀ ਮੇਰੀ ਟਿਕਟ ਕੱਟੀ ਗਈ। ਇਹਨਾਂ ਨੇ ਮਤਲਬ ਆਪਦੇ ਚਹੇਤਾ ਹੀ ਲਾ ਲਓ, ਕੋਈ ਲਾ ਲਓ, ਪਾਰਟੀ ਵਰਕਰ ਲਾ ਲਓ, ਉਹਨਾਂ ਦੀ ਸੁਣਦੇ ਹੋਏ ਉਹਨਾਂ ਨੂੰ ਟਿਕਟ ਉਸ ਵਜੇ ਦਿੱਤੀ ਗਈ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀਆਂ ਚੋਣਾਂ ਆ ਗਈਆਂ। ਇਹ ਬਿਲਕੁਲ ਸੱਚ ਹੈ, ਮੈਂ ਕੋਈ ਇਹ ਨਹੀਂ ਕਹਿੰਦੀ ਮੈਂ ਪਾਰਟੀ ਇਸੇ ਕਰਕੇ ਛੱਡੀ ਹੈ ਕਿਉਂਕਿ ਕਿਸੇ ਬੰਦੇ ਦੀ ਇੱਜ਼ਤ ਹੀ ਨਹੀਂ ਹੈਗੀ। ਜਿਹੜਾ ਬੰਦਾ ਕੰਮ ਕਰਦਾ, ਤੁਸੀਂ ਉਹਦਾ ਵਰਕ ਕਿਉਂ ਨਹੀਂ ਦੇਖਿਆ? ਨਾਜ਼ਰ ਸਿੰਘ ਛੇ ਮਹੀਨੇ ਪਹਿਲਾਂ ਆਇਆ ਸੀ, ਕੀ ਗੱਲ ਉਹਨੇ ਵਰਕ ਇੰਨਾ ਕੀਤਾ? ਉਸ ਦਾ ਵਰਕ ਵੀ ਦੇਖਣਾ ਸੀ, ਮੇਰਾ ਵਰਕ ਵੀ ਦੇ। ਜੇ ਇਹ ਆਮ ਲੋਕਾਂ ਨੂੰ ਟਿਕਟਾਂ ਦਿੰਦੇ ਸੀ, ਫਿਰ ਇਹਨਾਂ ਨੇ ਟਿਕਟ ਉਦੋਂ ਮੈਨੂੰ ਕਿਉਂ ਨਾ ਦਿੱਤੀ? ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀ ਗੱਲ ਸੁਣ ਲਓ। ਦੋ ਹਜ਼ਾਰ ਬਾਈ ਦੇ ਵਿੱਚ ਕਿਉਂਕਿ ਮੇਰਾ ਵਰਕ ਤਾਂ ਉਸੇ ਤਰ੍ਹਾਂ ਹੀ ਰਿਹਾ, ਦਿਨ ਰਾਤ ਮੇਰਾ ਵਰਕ ਉਸੇ ਤਰ੍ਹਾਂ ਹੀ ਚੱਲਦਾ ਰਿਹਾ, ਉੱਪਰ ਤੱਕ ਹਾਈ ਲੈਵਲ ਦਿੱਲੀ ਤੱਕ ਮੇਰਾ ਵਰਕ ਪਿਆ। ਅੱਜ ਵੀ ਤੁਸੀਂ ਰਿਕਾਰਡ ਕਢਾ ਕੇ ਦੇਖ ਸਕਦੇ ਹੋ ਵੀ ਕਿੱਥੇ ਪਰਮਿੰਦਰ ਕੌਰ ਦਾ ਵਰਕ ਹੈ। ਉਸ ਤੋਂ ਬਾਅਦ ਕੀ ਹੋਇਆ, ਉਸ ਵਕਤ ਮੇਰਾ ਫਿਰ ਟਿਕਟ ਦੇ ਵਿੱਚ ਨਾਂ ਚੱਲਣ ਲੱਗ ਗਿਆ। ਮੈਨੂੰ ਦਿੱਲੀ ਤੋਂ ਵੀ ਮੈਸੇਜ ਆਏ ਕਈ ਵੀ ਹਾਂ ਵੀ ਤੁਹਾਡਾ ਵਰਕ ਬਹੁਤ ਅੱਛਾ ਹੈਗਾ, ਤੁਸੀਂ ਟਿਕਟ ਦੇ ਕਾਬਲ ਹੋ ਗਏ, ਵੀ ਤੁਹਾਨੂੰ ਟਿਕਟ ਮਿਲੂਗੀ। ਲੇਕਿਨ ਉਸ ਵਕਤ ਜਦੋਂ ਨਾਜ਼ਰ ਸਿੰਘ ਮਾਨਸ਼ਾਹੀ ਨੂੰ ਟਿਕਟ ਦਿੱਤੀ, ਸਿੰਗਲਾ ਜੀ ਉਦੋਂ ਗੁੱਸੇ ਹੋ ਕੇ ਬਹਿ ਗਏ। ਇਹ ਵੀ ਚਾਰ ਪੰਜ ਦਿਨ ਬਿਲਕੁਲ ਮੰਜੇ 'ਤੇ ਪਏ ਰਹੇ, ਉੱਠੇ ਨਾ। ਫਿਰ ਇਹਨਾਂ ਨੂੰ ਆ ਕੇ ਮਾਨ ਨੇ ਵੀ ਆ ਕੇ ਬੁਲਾਇਆ ਘਰੇ। ਮੇਰੇ ਤਾਂ ਮਤਲਬ ਮੈਂ ਇਹ ਵੀ ਸੋਚਿਆ ਮੇਰਾ ਜਵਾਨ ਪੁੱਤ ਮੁੱਕਿਆ, ਮੇਰੇ ਕੋਲ ਕੋਈ ਬੈਠਣ ਨਹੀਂ ਆਇਆ, ਲੇਕਿਨ ਇੱਥੇ ਟਿਕਟਾਂ ਪਿੱਛੇ ਬੈਠਣ ਵੀ ਆਏ ਸੀਗੇ। ਸਾਰੀਆਂ ਗੱਲ ਗੱਲਾਂ ਇਹ ਬਿਲਕੁਲ ਸੱਚੀਆਂ ਨੇ, ਮੈਂ ਝੂਠ ਨਹੀਂ ਕਹਿ ਰਹੀ ਕੋਈ ਵੀ। ਉਸ ਤੋਂ ਬਾਅਦ ਮਤਲਬ ਇਹਨਾਂ ਨੇ ਦਿੱਲੀ ਤੋਂ ਜਾ ਕੇ ਸਿੱਧੀ ਟਿਕਟ ਲਿਆਂਦੀ ਹੈ ਵਿਜੇ ਸਿੰਗਲਾ ਨੇ।
ਅਤੇ ਦਿੱਲੀ ਤੁਹਾਨੂੰ ਇਹ ਵੀ ਪਤਾ ਕੋਈ ਫਰੀ ਟਿਕਟ ਨਹੀਂ ਮਿਲਦੀ। ਅਗਰ ਸੱਚੀ ਸੁਣਨਾ ਚਾਹੁੰਦਾ ਤਾਂ ਮੈਂ ਉਹ ਵੀ ਦੱਸ ਸਕਦੀ ਵੀ ਇੰਨੇ ਪੈਸੇ ਦੇ ਕੇ ਆ ਕੇ ਟਿਕਟ ਲੈ ਜੇ। ਅਤੇ ਬਸ ਮੇਰੇ ਕੋਲੋਂ ਵੀ ਮੈਨੂੰ ਮੈਨੂੰ ਕਿਹਾ ਗਿਆ ਵੀ ਇੰਨੇ ਪੈਸੇ, ਮੈਂ ਮੇਰੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ ਪੈਸੇ ਭਰਨ ਦੀ। ਮੈਂ ਤਾਂ ਇੱਕ ਆਮ ਲੋਕਾਂ 'ਚ ਆਈ ਸੀਗੀ, ਆਮ ਲੋਕਾਂ ਦੀ ਮੈਂ ਤਾਂ ਚਾਹੁੰਦੀ ਸੀ ਕਿ ਮੈਂ ਤਾਂ ਵਰਕ ਕਰਨਾ ਚਾਹੁੰਦੀ ਹਾਂ, ਮੈਂ ਵਰਕ ਕੀਤਾ, ਟਿਕਟ 'ਤੇ ਫਿਰ ਮੈਂ ਪਿੱਛੇ ਹਟ ਗਈ।
ਮੈਂ ਥੋੜ੍ਹਾ ਜਿਹਾ ਤੁਹਾਨੂੰ ਤੁਹਾਡੀ ਗਮਗੀਨ ਜਿਹੜੀ ਸਥਿਤੀ ਤੇ ਉਹਦੇ ਵਿੱਚ ਦੁਬਾਰਾ ਲੈ ਕੇ ਚੱਲਦਾ ਵੀ ਜਦੋਂ ਤੁਹਾਡੇ ਕੋਲ ਐਡੀ ਵੱਡੀ ਟ੍ਰੈਜਡੀ ਬੀਤ ਗਈ, ਇੱਕ ਜਵਾਨ ਪੁੱਤ, ਇੱਕ ਬਾਂਹ ਥੋੜ੍ਹੀ ਚਲੀ ਜਾਂਦੀ ਹੈ ਅਤੇ ਇਹ ਪਾਰਟੀ ਨੇ ਤੁਹਾਡਾ ਆ ਕੇ ਫਿਰ ਵੀ ਹਾਲ ਨਹੀਂ ਚੱਲੇ, ਤੁਸੀਂ ਫਿਰ ਵੀ ਇਹਦੇ ਨਾਲ ਕਿਸ ਵਿਸ਼ੇ 'ਤੇ ਜੁੜੇ ਰਹੇ ਜਿਨ੍ਹਾਂ ਨੇ ਤੁਹਾਡੇ ਘਰ ਦੇ ਵਿੱਚ ਤੁਹਾਡੀ ਹਮਦਰਦੀ ਨਹੀਂ ਕੀਤੀ, ਤੁਹਾਨੂੰ ਵੋਟ ਦੇ ਵਾਸਤੇ ਉਹ ਨਹੀਂ ਕੀਤਾ, ਲੇਕਿਨ ਆਪਦੇ ਵੋਟਾਂ ਵਾਸਤੇ, ਆਪਦੇ ਮੁਨਾਫਤ ਵਾਸਤੇ ਤੁਹਾਨੂੰ ਵਰਤਦੇ ਰਹੇ, ਉੱਥੇ ਤੁਹਾਨੂੰ ਕੋਈ ਉਹ ਨਹੀਂ ਲੱਗਿਆ ਵੀ ਮੈਂ ਗਲਤ ਹਾਂ?
ਬਸ। ਦੇਖੋ, ਕਹਿੰਦੇ ਹੁੰਦੇ ਜਿਹੜਾ ਮਨ ਦਾ ਸੱਚਾ ਬੰਦਾ ਹੁੰਦਾ ਨਾ, ਉਹ ਸਿਰਫ ਦਰਦ ਹੀ ਦੇਖਦਾ ਹੁੰਦਾ, ਕਿਉਂਕਿ ਮੈਂ ਲੋਕਾਂ ਦੇ ਘਰਾਂ 'ਚ ਵੀ ਇਹ ਦਰਦ ਦੇਖਦੀ ਪਈ ਸੀ। ਜੋ ਮੇਰੇ ਘਰ ਦਰਦ ਆਇਆ ਸੀ ਨਾ, ਉਹ ਲੋਕਾਂ ਦੇ ਘਰਾਂ 'ਚ ਵੀ ਉਹੀ ਦਰਦ ਬਹੁਤ ਦੇਖੇ ਸੀ। ਉਹਨਾਂ ਦੇ ਜਵਾਨ ਪੁੱਤ ਨਸ਼ੇ ਨਾਲ ਮੁੱਕਦੇ ਸੀ। ਮੇਰਾ ਤਾਂ ਵੈਸੇ ਅਟੈਕ ਨਾਲ ਮੁੱਕ ਗਿਆ ਸੀ, ਪਰ ਉਹ ਨਸ਼ੇ ਨਾਲ ਮੁੱਕਦੇ ਸੀ। ਮੈਂ ਕਹਿੰਦੀ ਸੀ ਵੀ ਕਿਸੇ ਤਰ੍ਹਾਂ ਚਲੋ ਹੋ ਸਕਦਾ ਇਹ ਵੀ ਸੁਧਾਰ ਦੇਣਗੇ। ਮੈਂ ਖਹਿੜਾ ਨਹੀਂ ਛੱਡਿਆ। ਮੈਂ ਛੇ ਮਹੀਨੇ ਬਿਮਾਰ ਪੈ ਗਈ ਮੰਜੇ 'ਤੇ। ਬੇਟੇ ਦੇ ਜਾਣ ਤੋਂ ਬਾਅਦ ਮੇਰੇ ਬੱਚਿਆਂ ਨੇ ਮੇਰੇ ਪੈਰ ਫੜੇ। ਮੇਰੀ ਨੂੰਹ ਹੈ ਇੱਕ, ਮੇਰਾ ਬੇਟਾ, ਦੋ ਮੇਰੇ ਪੋਤਾ ਪੋਤੀ ਹੈ, ਬਸ ਇਹ ਇੱਕ ਮੇਰੇ ਹਸਬੈਂਡ ਨੇ, ਸਾਡਾ ਇਹੀ ਪਰਿਵਾਰ ਹੈ ਸਾਰਾ। ਉਹਨਾਂ ਨੇ ਮਤਲਬ ਮੈਨੂੰ ਖੜ੍ਹਾ ਕੀਤਾ ਵੀ ਮੈਂ ਮੰਮਾ ਤੁਸੀਂ ਬਾਹਰ ਜਾਇਆ ਕਰੋ, ਕੋਈ ਤੁਹਾਡਾ ਮਨ ਹੋਰ ਹੋ ਜਾਊਗਾ। ਮਤਲਬ ਇੰਨਾ ਦਿਲਾਸਾ ਦਿੱਤਾ ਮੇਰੇ ਬੱਚਿਆਂ ਨੇ ਮੈਨੂੰ। ਮੈਂ ਫਿਰ ਉੱਠ ਕੇ ਉਸੇ ਤਰ੍ਹਾਂ ਚੱਲ ਪਈ ਪਾਰਟੀ 'ਚ। ਆਪਣੇ ਆਪ ਨੂੰ ਜਿਵੇਂ ਕਹਿੰਦੇ ਹੁੰਦੇ ਪੱਥਰ ਬਣਾਉਂਦੀ ਗਈ। ਮੈਂ ਜਦੋਂ ਕਿਤੇ ਬੋਲਣ ਲੱਗਦੀ, ਮੈਨੂੰ ਉੱਥੇ ਸਟੇਜ 'ਤੇ ਮੈਨੂੰ ਯਾਦ ਆ ਜਾਂਦਾ ਮੇਰਾ ਬੱਚਾ। ਮੈਂ ਲੋਕਾਂ ਦੇ ਵਿੱਚ ਮੈਂ ਦੇਖਦੀ, ਮੇਰਾ ਮਨ ਭਰ ਜਾਂਦਾ, ਮੈਥੋਂ ਬੋਲਿਆ ਨਾ ਜਾਂਦਾ, ਮੈਂ ਉੱਥੇ ਬੰਦ ਕਰ ਦਿੰਦੀ ਬੋਲਣਾ। ਮੈਂ ਬਹੁਤ ਦਰਦਾਂ ਦੇ ਵਿੱਚੋਂ ਲੰਘ ਕੇ ਇਸ ਪਾਰਟੀ ਦੇ ਨੂੰ ਕਾਮਯਾਬ ਬਣਾਇਆ ਸੀ, ਪਰ ਪਾਰਟੀ ਨੇ ਮੇਰਾ ਕੱਖ ਨਹੀਂ ਕੀਤਾ। ਮੈਂ ਦੁਖੀ ਹੋ ਕੇ ਅੱਜ ਪਾਰਟੀ 'ਚ ਰਿਜ਼ਾਈਨ ਦਿੱਤਾ ਹੈਗਾ।
ਮੈਂ ਤੁਹਾਨੂੰ ਇਸੇ ਗਮ ਦੇ ਵਿੱਚ ਥੋੜ੍ਹਾ ਜਿਹਾ ਹੋਰ ਅੱਗੇ ਲੈ ਕੇ ਚੱਲਦਾ। ਤੁਸੀਂ ਕਿਹਾ ਵੀ ਲੋਕਾਂ ਦੇ ਪੁੱਤ ਵੀ, ਚਲੋ ਮੇਰਾ ਪੁੱਤ ਹਾਰਟ ਅਟੈਕ ਹੋ ਗਿਆ ਅਤੇ ਦੂਸਰੇ ਬੱਚੇ ਜਿਹੜੇ ਲੋਕਾਂ ਦੇ ਨੌਜਵਾਨ ਪੁੱਤ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲ ਦੇ ਬੱਚੇ ਮਤਲਬ ਨਸ਼ੇ ਨਾਲ ਸੁਰਗਵਾਸ ਹੋ ਗਏ, ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੇ। ਲੇਕਿਨ ਇਸ ਪਾਰਟੀ ਨੇ ਕਿਹਾ ਸੀਗਾ, ਜਿਹੜੇ ਤੁਹਾਡੇ ਸੁਪਰੀਮੋ ਸੀ ਉਸ ਵਕਤ ਸਮੇਂ ਦੇ ਕੇਜਰੀਵਾਲ ਜੀ, ਉਸ ਉਹਨਾਂ ਨੇ ਕਿਹਾ ਸੀ ਵੀ ਅਸੀਂ ਦੋ ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ।
ਹਾਂਜੀ,
ਲੇਕਿਨ ਹੁਣ ਤੁਹਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ, ਉਹ ਕਹਿ ਰਹੇ ਨੇ ਇਹ ਨਸ਼ਾ ਇਕੱਲਾ ਪੰਜਾਬ 'ਚ ਥੋੜ੍ਹੀ ਹੈ, ਇਹ ਤਾਂ ਬਾਹਰਲੇ ਦੇਸ਼ਾਂ ਵਿੱਚ ਵੀ ਹੈ।
ਬਾਹਰਲੇ ਪਾਸੇ
ਤਾਂ ਫਿਰ ਤੁਸੀਂ ਇਹਨੂੰ ਕਿਵੇਂ ਦੇਖਦੇ ਵੀ ਸਿਰਫ ਇਹਨਾਂ ਨੇ ਸੀਟਾਂ ਲੈਣ ਦੇ ਵਾਸਤੇ, ਲੋਕਾਂ ਨੂੰ ਧੱਕੇ ਨਾਲ ਉਹ ਕਰਨ ਦੇ ਵਾਸਤੇ ਇਹ ਕੀਤਾ, ਨਸ਼ੇ ਪ੍ਰਤੀ ਕੋਈ ਇਹਨਾਂ ਨੇ ਸਿੰਸੀਅਰ ਹੋ ਕੇ ਕੋਈ ਕਾਨੂੰਨ ਪਾਸ ਕੀਤਾ ਜਾਂ ਕੋਈ ਸਖਤੀ ਕੀਤੀ?
ਬਿਲਕੁਲ ਨਹੀਂ ਜੀ। ਜਿਵੇਂ ਹੁਣ ਨਸ਼ੇ ਦੀ ਗੱਲ ਕਰ ਰਹੇ ਹਾਂ, ਇਹ ਕਹਿੰਦੇ ਸੀ ਅਸੀਂ ਦੋ ਮਹੀਨਿਆਂ ਤੋਂ ਪਹਿਲਾਂ ਖਤਮ ਕਰ ਦਾਂਗੇ ਨਸ਼ਾ। ਇਹਨਾਂ ਨੇ ਵੇਚਦੇ ਵੀ ਫੜੇ ਨੇ, ਵਿਕਾਊ ਵਾਲੇ ਵੀ ਫੜ ਲਏ, ਸਭ ਕੁਝ ਪਤਾ ਜੀ। ਇਹ ਰਲ ਮਿਲ ਕੇ ਭੁਗਤ ਮਿਲੀ ਹੋਈ ਹੈ, ਕਿਉਂਕਿ ਜੇ ਇਹਨਾਂ ਨੇ ਲੋਕਾਂ ਨਾਲ ਵਾਅਦੇ ਕਰੇ ਸੀ, ਇਹਨਾਂ ਨੇ ਪੂਰੇ ਕਰਨੇ ਸੀ ਉਹ ਵਾਅਦੇ। ਇਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ ਗਾ। ਜੇ ਸਾਡੇ ਨੌਜਵਾਨ ਜਿਹੜੀ ਪੀੜ੍ਹੀ ਚੱਲੀ ਸੀ, ਅਸੀਂ ਕਹਿੰਦੇ ਸੀ ਨਾ ਯੂਥ ਇੱਕ ਭਗਵੰਤ ਮਾਨ ਦੀਆਂ ਗੱਲਾਂ 'ਤੇ ਆ ਗਿਆ, ਜਿਵੇਂ ਕਿ ਉਹ ਯੂਥ ਸਿਰਫ ਅੱਜ ਉਹ ਨੌਕਰੀਆਂ ਤੋਂ ਬੇਰੁਜ਼ਗਾਰ ਮਰਦੇ ਪਏ ਨੇ ਬਹੁਤ ਜ਼ਿਆਦਾ, ਉਸ ਯੂਥ ਨੂੰ ਅਸੀਂ ਗਲ ਲਾਉਣ ਵਾਸਤੇ ਅਸੀਂ ਤੁਰੇ ਸੀ ਸਾਰੇ, ਕਿਉਂਕਿ ਅੱਜ ਵੀ ਜੇ ਤੁਸੀਂ ਚਲੋ ਉਸ ਯੂਥ ਨਾਲ ਮੈਂ ਗੱਲ ਕਰਾਉਣੀ ਹੈ ਤੁਹਾਡੀ ਵੀ ਉਹ ਅੱਜ ਕਿੰਨੇ ਦੁਖੀ ਬੈਠੇ ਨੇ। ਉਹਨਾਂ ਕਿਸੇ ਨੂੰ ਪੁੱਛਿਆ ਤੱਕ ਨਹੀਂ ਗਿਆ, ਨਾ ਹੀ ਪਾਰਟੀ ਪੁੱਛੇ, ਨਾ ਹੀ ਕੁਛ ਹੈ ਪਾਰਟੀ ਕੋਲੇ ਦੇਣ ਵਾਸਤੇ।
ਇੱਕ ਭਗਵੰਤ ਮਾਨ ਜੀ ਬੜੇ ਮਤਲਬ ਕਿ ਹੁੰਬ ਹਬਾ ਕੇ ਜਦੋਂ ਆਪਣੇ ਨਾਜਰ ਮਾਨਸ਼ਾਹੀ ਜੀ ਕਾਂਗਰਸ ਚਲੇ ਗਏ ਸੀਗੇ ਤਾਂ ਇਹਨਾਂ ਨੇ ਕਿਹਾ ਸੀ ਵੀ ਤੋਂ ਕਰੋੜ ਰੁਪਈਆ ਲੈ ਕੇ ਇਹ ਪਾਰਟੀ ਛੱਡੀ ਹੈ, ਤਾਂ ਉਹਨਾਂ ਨੇ ਮਾਨਸ਼ਾਹੀ ਜੀ ਨੇ ਅਦਾਲਤ ਦੇ ਵਿੱਚ ਕੇਸ ਪਾਇਆ ਹੋਇਆ, ਕੰਟੈਂਪਟ ਪਾਈ ਹੋਈ ਉਹਦੇ ਤੇ ਹਜੇ ਤੱਕ ਉਹਦਾ ਫੈਸਲੇ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਮਤਲਬ ਪਾਰਟੀ ਤੁਹਾਡੀ ਸਿਰਫ ਜੁਮਲੇਬਾਜ਼ੀ ਕਰਕੇ, ਜਿਹੜੀ ਆਮ ਆਦਮੀ ਪਾਰਟੀ ਜੁਮਲੇਬਾਜ਼ੀ ਕਰਕੇ ਲੋਕਾਂ 'ਚ ਆਈ ਹੈ ਅਤੇ ਲੋਕਾਂ ਨੂੰ ਜਿਹੜੇ ਲੋਕਾਂ ਦੇ ਵਾਸਤੇ ਗਲਤ ਬੋਲ ਕੇ ਇਹਨਾਂ ਨੇ ਉਹ ਕੀਤਾ, ਉਹਨਾਂ ਨੂੰ ਅਦਾਲਤ ਵਿੱਚ ਖੜ੍ਹਾ ਕਰਿਆ, ਉਹਨੂੰ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਵੀ ਉਹਨਾਂ ਨੇ ਠੀਕ ਕੀਤਾ ਜਾਂ ਗਲਤ ਕੀਤਾ ਨਾਜਰ ਸਿੰਘ ਮਾਨਸ਼ਾਹੀਆ ਨੇ?
ਦੇਖੋ, ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ ਨੇ। ਨਾਜਰ ਨੇ ਜੋ ਕੀਤਾ ਹੈਗਾ, ਜਿਵੇਂ ਉਸ ਨੂੰ ਬੋਲਿਆ ਸੀ, ਮੈਂ ਉਸ ਨੂੰ ਵੀ ਠੀਕ ਕਹਿ ਰਹੀ ਹਾਂ। ਪਰ ਜੇ ਭਗਵੰਤ ਮਾਨ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਆਹ ਕਰਾਂਗੇ, ਉਹ ਵਾਅਦੇ ਤਾਂ ਪੂਰੇ ਕਰਦੇ ਸਾਡੇ, ਹਜੇ ਉਹ ਵਾਅਦੇ ਨਹੀਂ ਪੂਰੇ ਕਰ। ਜਦ ਉਹ ਉਹਨੂੰ ਇਹ ਭਗਵੰਤ ਮਾਨ ਜਦੋਂ ਕਹਿੰਦੇ ਹੁੰਦੇ ਸੀ ਨਾ, ਕਿਤੇ ਸਟੇਜ ਲੱਗਦੀ ਸੀ, ਉਹ ਸਟੇਜ ਦੀ ਵੀ ਮੈਂ ਲਵਾਉਂਦੀ ਹੁੰਦੀ ਸੀਗੀ। ਜਦੋਂ ਇਹ ਸਟੇਜ 'ਤੇ ਆਉਂਦਾ ਸੀ, ਮੈਂ ਖੜ੍ਹੀ ਹੁੰਦੀ ਸੀ, ਮੇਰੇ ਪੈਰੀਂ ਹੱਥ ਲਾ ਕੇ ਫੇਰ ਕੁਰਸੀ 'ਤੇ ਬਹਿੰਦਾ ਸੀ। ਅੱਜ ਵੀ ਭਗਵੰਤ ਮਾਨ ਨੂੰ ਪੁੱਛ ਸਕਦੇ ਹੋ ਤੁਸੀਂ ਇਸ ਬਾਰੇ, ਔਰ ਲੋਕਾਂ ਨੂੰ ਪੁੱਛ ਸਕਦੇ ਹੋ ਇਸ ਸਵਾਲ ਦਾ ਜਵਾਬ ਤੁਸੀਂ। ਉਸ ਵਕਤ ਤਾਂ ਮੈਂ ਮਾਂ ਸੀਗੀ ਔਰ ਕੰਮ ਵੀ ਕਰਦੀ ਸੀ ਮੈਂ, ਕਿਉਂਕਿ ਬਹੁਤ ਚੰਗੀ ਲੱਗਦੀ ਸੀ, ਤਾਂ ਹੀ ਮੇਰੇ ਪੈਰੀਂ ਹੱਥ ਲੱਗਦੇ ਸੀ। ਅੱਜ ਮੇਰਾ ਉਹ ਫੋਨ ਨਹੀਂ ਚੱਕ ਰਿਹਾ। ਉਹਨੇ ਪਰਸਨਲ ਨੰਬਰ ਦਿੱਤੇ ਹੋਏ ਸੀ ਸਾਨੂੰ, ਪਰਸਨਲ ਨੰਬਰ 'ਤੇ ਮੈਂ ਅੱਜ ਮੇਰੀ ਕਾਲ ਦੇਖੋ, ਕੋਈ ਸੌ ਦੋ ਸੌ ਤੋਂ ਵੀ ਉੱਤੇ ਕਾਲਾਂ ਹੋਣਗੀਆਂ, ਮੇਰਾ ਇੱਕ ਵਾਰੀ ਫੋਨ ਨਹੀਂ ਅਟੈਂਡ ਕੀਤਾ। ਕੀ ਗੱਲ ਜੀ, ਜੇ ਮੁੱਖ ਮੰਤਰੀ ਬਣਿਆ ਤਾਂ ਉਹ ਸਾਡੇ ਸਿਰ ਕਰਕੇ ਹੀ ਬਣਿਆ ਸੀਗਾ, ਅਤੇ ਅੱਜ ਉਹ ਸਾਨੂੰ ਸਾਡੇ ਸਾਡੇ ਸਵਾਲ ਦਾ ਜਵਾਬ ਨਹੀਂ ਦੇ ਸਕਦਾ ਕਿਸੇ ਤਰ੍ਹਾਂ।
ਅੱਛਾ, ਇਹਨਾਂ ਨੇ ਔਰਤ ਨੂੰ ਕਿੰਨੀ ਕੁ ਪ੍ਰੈਫਰੈਂਸ ਦਿੱਤੀ ਹੈ? ਦੇਖੋ, ਜਦੋਂ ਪਿਛਲੇ ਵਾਰੀ ਜਿਹੜੀਆਂ ਸੀਟਾਂ ਦਿੱਤੀਆਂ ਨੇ ਵਿਧਾਨ ਸਭਾ ਦੇ ਵਿੱਚ, ਉਹ ਵੀ ਕੁਝ ਹੀ ਔਰਤਾਂ ਨੂੰ ਦਿੱਤੀਆਂ ਨੇ, ਅਤੇ ਹੁਣ ਤਾਂ ਆ ਕੇ ਲੋਕ ਸਭਾ ਦੇ ਵਿੱਚ ਤਾਂ ਮੇਰਾ ਖਿਆਲ ਕਿਸੇ ਨੂੰ ਵੀ ਨਹੀਂ ਦਿੱਤੀ।
ਕੁਝ ਹੀ ਸੀ। ਹਾਂਜੀ,
ਕੀ ਤੁਸੀਂ ਇਸ ਆਮ ਆਦਮੀ ਪਾਰਟੀ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਵੀ ਜਿਹੜੇ ਔਰਤਾਂ ਇਹਨਾਂ ਦੇ ਪਿੱਛੇ ਕੰਮ ਕਰ ਰਹੀਆਂ ਨੇ, ਹੁਣ ਵੀ ਕੰਮ ਕਰ ਰਹੀਆਂ, ਤੁਸੀਂ ਵੀ ਕੰਮ ਕੀਤਾ, ਲੇਕਿਨ ਉਹਨਾਂ ਨੂੰ ਫਿਰ ਵੀ ਨਜ਼ਰਅੰਦਾਜ਼ ਕੀਤਾ ਇਹਨਾਂ ਨੇ, ਇਸ ਨੂੰ ਕਿਵੇਂ ਲੱਗਦਾ ਤੁਹਾਨੂੰ ਵੀ ਔਰਤਾਂ ਨੂੰ ਇਹ ਕਿੰਨਾ ਕੁ ਪ੍ਰੈਫਰੈਂਸ ਦੇ ਰਹੇ ਨੇ?
ਜਿਵੇਂ ਕਿ ਆਪਣੇ ਕਾਨੂੰਨ ਮੁਤਾਬਕ ਕਹਿ ਰਹੇ ਸੀ, ਪਹਿਲਾਂ ਤੇਤੀ ਪਰਸੈਂਟ ਔਰਤਾਂ ਦਾ ਹੁੰਦਾ ਸੀ, ਉਸ ਤੋਂ ਬਾਅਦ ਕਹਿੰਦੇ ਪਰਸਾ ਪੰਜਾਹ ਪਰਸੈਂਟ ਹੋ ਗਿਆ। ਚਲੋ ਪੰਜਾਹ ਤਾਂ ਛੱਡੋ, ਤੁਸੀਂ ਤੇਤੀ ਮੰਨ ਕੇ ਚੱਲੋ। ਪਿਛਲੇ ਵਾਰ ਵੀ ਔਰਤਾਂ 'ਚੋਂ, ਕਿਉਂਕਿ ਤੇਤੀ ਦਾ ਤਾਂ ਬਣਦਾ ਹੀ ਸੀਗਾ ਹੱਕ, ਉਹ ਤੇਤੀ ਮਿਲੀਆਂ ਨਹੀਂ ਬਿਲਕੁਲ ਵੀ। ਇਹਨਾਂ ਨੇ ਸਿਰਫ ਉਹ ਔਰਤਾਂ ਚੱਕੀਆਂ, ਕੰਮ ਵਾਲੀਆਂ ਵੀ ਨਹੀਂ ਚੱਕੀਆਂ, ਜਿਹੜੇ ਕਿ ਪੈਸੇ ਉੱਥੇ ਜਮ੍ਹਾਂ ਕਰਾ ਦਿੰਦੇ ਸੀ। ਔਰਤਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ ਸੀ, ਬਹੁਤਾ ਪੈਸਾ ਕੋਈ ਔਰਤ ਲਾ ਨਹੀਂ ਸਕੀ। ਅਤੇ ਜੇ ਮੈਂ ਹੁਣ ਅੱਜ ਗੱਲ ਕਰਾਂ, ਮੇਰੇ ਕੋਲ ਵੀ ਇਹ ਸਵਾਲ ਆਏ ਸੀ ਵੀ ਤੁਹਾਨੂੰ ਟਿਕਟ ਦਿੰਦੇ ਹਾਂ, ਜੇ ਤੁਸੀਂ ਇਹ ਟਿਕਟ ਲੈਣੀ ਚਾਹੁੰਦੇ। ਮੈਂ ਕਿਹਾ ਜੀ ਨਹੀਂ, ਮੇਰੇ ਬੱਚਿਆਂ ਦਾ ਮੈਂ ਗਲ ਨਹੀਂ ਘੋਟ ਸਕਦੀ ਕਿਸੇ ਵੀ ਤਰ੍ਹਾਂ, ਨਾ ਮੈਂ ਇੰਨਾ ਪੈਸਾ ਭਰ ਸਕਦੀ ਹਾਂ, ਨਾ ਮੇਰੇ ਕੋਲ ਹੈ।
ਜਾਣੀ ਕਿ ਉਹਨਾਂ ਨੇ ਤੁਹਾਨੂੰ ਪੈਸੇ ਪਹਿਲਾਂ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਸੀਗਾ,
ਮੇਰੇ ਕੋਲ ਮੰਗੇ ਗਏ ਸੀ ਪਾਰਟੀ ਵਿੱਚ ਵੀ।
ਪਾਰਟੀ ਵੱਲੋਂ ਪੈਸੇ ਮੰਗੇ ਗਏ ਸੀਗੇ। ਤੇ ਜੇ ਆਪਾਂ
ਮੇਰਾ ਮਨ ਵੀ ਇਸੇ ਕਰਕੇ ਹੀ ਟੁੱਟ ਗਿਆ ਪਾਰਟੀ ਤੋਂ, ਫਿਰ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਅੱਗੇ।
ਅੱਛਾ, ਜੇ ਹੁਣ ਆਟਾ ਦਾਲ ਦੀ ਸਕੀਮ ਦੀ ਗੱਲ ਕਰੀਏ, ਇਹਨਾਂ ਨੇ ਬੜਾ ਲਾਜ ਅਸੀਂ ਤੁਹਾਨੂੰ ਅਸੀਂ ਆਹ ਵੀ ਦੇਵਾਂ, ਲੇਕਿਨ ਪੰਜਾਬ ਸਰਕਾਰ ਨੇ ਹਜੇ ਤੱਕ ਜਿਹੜਾ ਕਣਕ ਹੈ ਉਹ ਵੀ ਨਹੀਂ ਦਿੱਤੀ। ਉਹ ਵੀ ਕੇਂਦਰ ਸਰਕਾਰ ਵੱਲੋਂ ਜਿਹੜੀ ਪੰਜ ਕਿੱਲੋ ਆਉਂਦੀ ਆ ਉਹ ਦੇ ਰਹੀ ਹੈ ਅਤੇ ਆਪਦੀਆਂ ਕਰੋੜਾਂ ਰੁਪਏ ਦੇ ਜਿਹੜੇ ਮੋਹਰਾਂ ਲਾ ਕੇ ਉਹ ਕਰਕੇ ਡਿਸਟਰੀਬਿਊਟ ਕਰ ਰਹੇ ਨੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਇਹ ਜਿਹੜੇ ਜੋ ਕਿ ਆਪਾਂ ਕਹਿ ਰਹੇ ਹੈਗੇ ਆਟਾ ਦਾਲ ਸਕੀਮ ਸੀ, ਇਹ ਬਾਦਲ ਸਰਕਾਰ ਵੇਲੇ ਦੀ ਪਹਿਲਾਂ ਦੀ ਚੱਲੀ ਹੋਈ ਹੈ। ਕੋਈ ਮੈਂ ਪਾਰਟੀ ਨੂੰ ਲਾ ਕੇ ਨਹੀਂ ਗੱਲ ਕਰ ਰਿਹਾ, ਸਹੀ ਦੀ ਸਹੀ ਗੱਲ ਕਹੂੰਗੀ। ਬਾਦਲ ਸਰਕਾਰ ਨੇ ਇਹ ਕਾਰਡ ਬਣਾਏ ਹੋਏ ਸੀ, ਨੀਲੇ ਕਾਰਡ ਆਮ ਗਰੀਬ ਲੋਕਾਂ ਦੇ ਬਣੇ ਸੀ। ਪਹਿਲੀ ਗੱਲ ਤਾਂ ਜਦੋਂ ਇਹ ਸਰਕਾਰ ਹੋਂਦ 'ਚ ਆ ਗਈ ਤਾਂ ਇਹਨਾਂ ਨੇ ਸਾਰੀ ਛਾਣਬੀਣ ਕੀਤੀ, ਕਾਰਡ ਆਮ ਲੋਕਾਂ ਦੇ ਕਾਰਡ ਸਾਰੇ ਕੱਟੇ ਗਏ। ਵਿੱਚੋਂ ਮੇਰੇ ਕੋਲ ਵੀ ਬਹੁਤ ਜ਼ਿਆਦਾ ਕਾਰਡ ਆਏ, ਮੈਂ ਕਹਿ ਕੇ ਉਹਨਾਂ ਦੇ ਕਾਰਡ ਵੀ ਕਾਫੀ ਚਲਵਾਏ ਸੀਗੇ, ਪਰ ਉਹ ਛਾਣਬੀਣ ਇਹਨਾਂ ਨੇ ਬਹੁਤ ਗਲਤ ਕੀਤੀ ਸੀ। ਜੇ ਇਹਨਾਂ ਨੇ ਛਾਣਬੀਣ ਕਹਿੰਦੇ ਸੀ, ਇਹ ਕਹਿੰਦੇ ਸੀ ਅਸੀਂ ਘਰ ਘਰ ਰਾਸ਼ਨ ਦੇ ਕੇ ਆਇਆ ਕਰਾਂਗੇ, ਫਿਰ ਤੁਸੀਂ ਗੱਡੀ ਘਰੇ ਕਿਉਂ ਨਹੀਂ ਲਾਈ ਕਿਸੇ ਦੇ ਜਾ ਕੇ? ਗੱਡੀ ਲਾਉਣੀ ਸੀ, ਰਾਸ਼ਨ ਘਰੇ ਜਾ ਕੇ ਦੇਣਾ ਸੀ, ਤੁਹਾਨੂੰ ਆਪਣੇ ਆਪ ਪਤਾ ਲੱਗ ਲੱਗ ਜਾਂਦਾ ਵੀ ਕੋਈ ਹੱਕਦਾਰ ਹੈਗਾ ਕਿ ਨਹੀਂ ਹੈਗਾ। ਰਾਸ਼ਨ ਕੱਟਣ ਦੀ ਲੋੜ ਉਹਨਾਂ ਨੂੰ ਪੈਂਦੀ ਨਹੀਂ ਸੀ ਕਿਸੇ ਤਰ੍ਹਾਂ।
ਨਹੀਂ ਨਹੀਂ, ਜਿਹੜਾ ਜਿਹੜਾ ਹੁਣ ਰਾਸ਼ਨ ਦੇ ਰਹੇ ਨੇ ਜੀ, ਇਹ ਤਾਂ ਕੇਂਦਰ ਸਰਕਾਰ ਦਾ ਆਪਦੇ ਵੱਲੋਂ
ਕੇਂਦਰ ਸਰਕਾਰ ਦਾ ਰਾਸ਼ਨ ਹੈ, ਤੀਹ ਮਤਲਬ ਇੱਕ ਮਣ ਕਣਕ ਆਉਂਦੀ ਹੁੰਦੀ ਸੀ ਪਹਿਲਾਂ, ਤੀਹ ਕਿੱਲੋ ਫਿਰ ਆਉਂਦੀ ਸੀਗੀ, ਹੁਣ ਇਹ ਸਿਰਫ ਦਸ ਕਿੱਲੋ ਕਣਕ, ਪੰਜ ਕਿੱਲੋ ਆਉਂਦੀ, ਬਸ ਪੰਜ ਕਿੱਲੋ ਕਣਕ ਰਹਿ ਗਈ, ਕਿਉਂਕਿ ਕੇਂਦਰ ਸਰਕਾਰ ਪੰਜ ਕਿੱਲੋ ਨਹੀਂ ਦੇ ਰਹੀ, ਇਹ ਵੀ ਮੈਨੂੰ ਪਤਾ ਹੈਗਾ।
ਪੰਜ ਕਿੱਲੋ ਆ ਪਰ।
ਉਹਨਾਂ ਦੀ ਕਣਕ ਉੱਤੋਂ ਪੂਰੀ ਆ ਰਹੀ ਹੈ। ਇਹ ਕੋਈ ਇੰਨਾ ਨਹੀਂ, ਮਤਲਬ ਥੈਲੇ ਲਾ ਲਓ, ਕਿਵੇਂ ਲਾ ਲਓ, ਆਪਦੀ ਮੂਰਤਾਂ ਲੱਗ ਰਹੀਆਂ ਨੇ, ਸਭ ਕੁਛ ਉਹਦੇ ਕਾਰਨ ਹੀ ਹੋ ਰਿਹਾ ਹੈ।
ਅੱਛਾ, ਫਿਰ ਇਹਨਾਂ ਨੇ ਬੜਾ ਬਵਾ ਕੇ ਕਿਹਾ ਸੀ ਵੀ ਅਸੀਂ ਔਰਤਾਂ ਨੂੰ ਬੜਾ ਸਨਮਾਨ ਦਿੰਦੇ ਹਾਂ, ਅਸੀਂ ਔਰਤਾਂ ਨੂੰ ਮਤਲਬ ਕਿ ਬੱਸਾਂ ਦੇ ਵਿੱਚ ਪਾਸ ਫਰੀ ਕਰਤੇ, ਬੱਸ ਕਰਤੀਆਂ, ਅਤੇ ਹੁਣ ਅਸੀਂ ਇੱਕ ਇੱਕ ਹਜ਼ਾਰ ਰੁਪਏ ਜਿੰਨੇ ਵੀ ਔਰਤਾਂ ਅਠਾਰਾਂ ਸਾਲ ਤੋਂ ਉੱਪਰ, ਚਾਹੇ ਲੜਕੀ ਹੈ ਚਾਹੇ ਔਰਤ ਕੋਈ ਵੀ, ਉਹਨੂੰ ਦੇਵਾਂਗੇ। ਹਜੇ ਤੱਕ ਉਹ ਲਾਰਾ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ?
ਨਹੀਂ, ਉਹ ਸਿਰਫ ਲਾਰਾ ਹੀ ਹੈ ਜੀ, ਉਹ ਕਿਸੇ ਨੂੰ ਹਜ਼ਾਰ ਰੁਪਈਆ ਨਹੀਂ ਮਿਲਦਾ। ਜਿੱਦੇ ਮਿਲ ਗਿਆ ਉਸ ਦਿਨ ਮੈਂ ਤੁਹਾਨੂੰ ਦੱਸ ਦੂੰਗੀ ਵੀ ਠੀਕ ਹੈ ਇਹਨਾਂ ਨੇ ਦੇ ਤਾ। ਮਿਲ ਬਿਲਕੁਲ ਹਜੇ ਮੈਨੂੰ ਨਹੀਂ ਲੱਗਦਾ ਉਹ ਦੇਣਗੇ, ਕਿਉਂਕਿ ਇਹ ਤਾਂ ਕਹਿੰਦੇ ਸਾਡਾ ਖਜ਼ਾਨਾ ਹੀ ਖਾਲੀ, ਅਸੀਂ ਦੇਵਾਂਗੇ ਕਿੱਥੋਂ? ਇਹ ਕਿਸੇ ਨੂੰ ਮਿਲੂਗਾ ਵੀ ਨਹੀਂ। ਪੱਚੀ ਸੌ ਪੈਨਸ਼ਨ ਕਿਹਾ ਸੀ ਇਹਨਾਂ ਨੇ ਵੀ ਅਸੀਂ ਪੱਚੀ ਸੌ ਪੈਨਸ਼ਨ ਕਰਾਂਗੇ ਬਜ਼ੁਰਗਾਂ ਦੀ, ਲੇਕਿਨ ਉਹ ਪੰਦਰਾਂ ਦੀ ਪੰਦਰਾਂ ਹੀ ਚੱਲੀ ਜਾਂਦੀ, ਉਹ ਪੱਚੀ ਸੌ ਵੀ ਉਹ ਨਹੀਂ ਬਦਲਿਆ ਹਜੇ। ਇਹਨਾਂ ਨੇ ਕਿਹਾ ਸੀ ਅਸੀਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਵਾਂਗੇ। ਜਿਹੜੇ ਸਾਡੇ ਵਲੰਟੀਅਰ ਅੱਜ ਕੰਮ ਕਰ ਰਹੇ ਨੇ, ਵਰਕਰ ਕੰਮ ਕਰ ਰਹੇ ਨੇ, ਇੰਨੇ ਇੰਨੇ ਪੜ੍ਹਿਆ, ਸਭ ਤੋਂ ਪਹਿਲਾਂ ਅਸੀਂ ਨੌਕਰੀਆਂ ਇਹਨਾਂ ਨੂੰ ਦੇਵਾਂਗੇ। ਢਾਈ ਸਾਲ ਬੀਤਣ 'ਤੇ ਹੋ ਗਏ, ਕਿਸੇ ਬੇਰੁਜ਼ਗਾਰ ਵਲੰਟੀਅਰ ਨੂੰ ਅੱਜ ਤੱਕ ਨੌਕਰੀ ਨਹੀਂ ਮਿਲੀ। ਮੈਂ ਹੁਣ ਵੀ ਇੱਥੇ ਕੁੜੀਆਂ ਨੂੰ ਸਵਾਲ ਕੀਤਾ ਸੀ, ਜਿਹੜੀਆਂ ਲੜਕੀਆਂ ਮਾਨਸਾ ਹਲਕੇ ਦੇ ਵਿੱਚ ਕੰਮ ਕਰ ਰਹੀਆਂ ਨੇ, ਇੰਨੀਆਂ ਇੰਨੀਆਂ ਪੜ੍ਹੀਆਂ ਨੇ, ਘਰ ਦੇ ਉਹਨਾਂ ਦੇ ਹਾਲਾਤ ਖਰਾਬ ਨੇ, ਅੱਜ ਵੀ ਉਹਨਾਂ ਦੇ ਘਰ ਦੇ ਹਾਲਾਤ ਦੇਖੋ ਜਾ ਕੇ, ਉਹ ਪਤਾ ਨਹੀਂ ਕਿਵੇਂ ਤੁਰੀਆਂ ਫਿਰਦੀਆਂ ਨੇ, ਅਤੇ ਉਹਨਾਂ ਨੂੰ ਅੱਜ ਤੱਕ ਰੁਜ਼ਗਾਰ ਨਹੀਂ ਦਿੱਤਾ, ਕਿਉਂਕਿ ਉਹਨਾਂ ਨੂੰ ਤਾਂ ਪੰਦਰਾਂ ਪੰਦਰਾਂ ਸਾਲ ਹੋ ਗਿਆ ਪਾਰਟੀ 'ਚ ਕੰਮ ਕਰਦੀਆਂ ਨੂੰ। ਮੇਰੇ ਨਾਲ ਉਹ ਖੜ੍ਹੀਆਂ ਹੋਈਆਂ ਸੀ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਹੁਣ ਕੋਈ ਦੇਤੀ ਨੌਕਰੀ? ਕਹਿੰਦੇ ਨਹੀਂ।
ਮੈਂ ਕਿਹਾ ਜੀ ਨਹੀਂ ਦਿੰਦੇ ਤਾਂ ਮੈਂ ਕਰਵਾਉਣੀ ਹੈ ਤੁਹਾਡਾ ਹੱਲ ਕਿਸੇ ਤਰ੍ਹਾਂ, ਦੱਸੋ ਤੁਸੀਂ ਇੰਨੇ ਕਿਉਂ ਭੁੱਖੀਆਂ ਮਰ ਰਹੀਆਂ? ਬਹੁਤ ਹਾਲਾਤ ਭੈੜੇ ਕੀਤੇ ਹੋਏ ਆ ਪਾਰਟੀ ਨੇ। ਜਿਵੇਂ ਵਾਅਦੇ ਕੀਤੇ ਸੀ, ਉਹ ਵਾਅਦਾ ਕੋਈ ਨਹੀਂ ਸਾਡਾ ਪੂਰਾ ਹੋਇਆ। ਪੰਜ ਸੱਤ ਵਾਅਦੇ ਜੇ ਪੂਰੇ ਕਰਤੇ, ਉਹ ਵੀ ਵਾਅਦੇ ਪਹਿਲਾਂ ਦੇ ਚੱਲੇ ਹੋਏ ਸੀ। ਜੇ ਅਸੀਂ ਕਹਿੰਦੇ ਹਾਂ ਵੀ ਇਹਨਾਂ ਨੇ ਦੇਖੋ ਕਿਰਾਇਆ ਮਾਫ ਕਰਤਾ, ਇਹ ਭਗਵੰਤ ਮਾਨ ਨੇ ਨਹੀਂ ਕਿਰਾਇਆ ਮਾਫ ਕੀਤਾ, ਇਹ ਚੰਨੀ ਆਇਆ ਸੀ ਤਿੰਨ ਮਹੀਨੇ, ਉਸ ਨੇ ਕਿਰਾਇਆ ਮਾਫ ਕੀਤਾ ਸੀਗਾ ਬੱਸਾਂ ਦਾ। ਇਹ ਤੁਹਾਡੇ ਕੋਲੇ ਵੀ ਤੁਹਾਡੇ ਕੋਲੇ ਰਿਕਾਰਡ ਆ, ਤੁਸੀਂ ਦੇਖ ਸਕਦੇ ਹੋ। ਜੇ ਅਸੀਂ ਕਹਾਂਗੇ ਵੀ ਇਹਨਾਂ ਨੇ ਸਾਨੂੰ ਮਤਲਬ ਆਹ ਇੱਕ ਹੋਰ ਸੀ ਕੀ ਸੀਗਾ ਵੀ ਉਹ ਇਹਨਾਂ ਨੇ ਬਿਜਲੀ ਮਾਫ ਬਿਜਲੀ ਮਾਫ ਕਰਤੀ। ਬਿਜਲੀ ਮਾਫ ਇਹਨੇ ਨਹੀਂ ਮਾਫ ਕੀਤੀ, ਇਹ ਵੀ ਪਹਿਲਾਂ ਦੀ ਹੋਈ ਸੀ, ਉਹ ਸਿਰਫ ਉਸ 'ਤੇ ਚੱਲ ਚਾਲੂ ਉਸ 'ਤੇ ਇਹ ਡਿਸਕਸ ਹੋਈ ਹੈ ਵੀ ਅਸੀਂ ਦੇਣੀ ਕਿਹੜੇ ਵਰਗ ਨੂੰ ਹੈ। ਪਹਿਲਾਂ ਵਰਗਾਂ ਦਾ ਰੌਲਾ ਪਿਆ, ਫਿਰ ਇਹਨਾਂ ਨੇ ਜਨਰਲ ਵਰਗ ਲਾ ਕੇ ਸਾਰੇ ਵਰਗਾਂ 'ਚ ਕਰਤੀ ਹੈ ਛੇ ਸੌ।
ਬਸ ਮੇਰਾ ਆਖਰੀ ਇੱਕ ਲਾਸਟ ਸਵਾਲ ਹੈ ਵੀ ਜਿਹੜੇ ਹੁਣ ਇਹਨਾਂ ਨੇ ਐਮਪੀ ਖੜੇ ਕੀਤੇ ਨੇ, ਉਹ ਵੀ ਜਿਹੜੇ ਇਹਨਾਂ ਦੇ ਕੈਬਨਿਟ ਮੰਤਰੀ ਸੀ ਉਹਨਾਂ ਨੂੰ ਖੀ- ਖੜੇ ਕੀਤਾ, ਜਿਵੇਂ ਬਠਿੰਡੇ ਦੇ ਵਿੱਚ, ਕੀ ਬਠਿੰਡੇ ਦੇ ਵਿੱਚ ਇਹਨਾਂ ਨੂੰ ਕੋਈ ਆਪਦਾ ਹੋਣਹਾਰ ਅ, ਜਿਹੜਾ ਕੈਂਡੀਡੇਟ ਹੈ ਬਣਾਉਣ ਲਈ ਕੋਈ ਅ, ਆਪਣਾ ਆਮ ਆਦਮੀ ਪਾਰਟੀ ਜਿਹੜਾ ਬਠਿੰਡੇ ਦਾ ਸੇਵਾ ਕਰ ਰਿਹਾ ਉਹ ਨਹੀਂ ਮਿਲਿਆ, ਲਿਆ ਕੇ ਜਾ ਕੇ ਬਰਨਾਲੇ ਤੋਂ ਲਿਆ ਕੇ ਇੱਥੇ ਖੜੇ ਕੀਤੇ ਨੇ। ਤੁਸੀਂ ਇਹਨੂੰ ਵੀ ਕਿਵੇਂ ਮਹਿਸੂਸ ਕਰ ਰਹੇ ਹੋ?
ਦੇਖੋ, ਇਹ ਤਾਂ ਪਾਰਟੀ ਦਾ ਇਹੀ ਸਵਾਲ ਹੈ, ਜੇ ਪਾਰਟੀ ਕੋਲੇ ਵਰਕਰ ਵਧੀਆ ਹੋਣਗੇ ਤਾਂ ਆਪਣੇ ਆਪ ਹੀ ਉਸੇ ਜ਼ਿਲ੍ਹੇ 'ਚੋਂ ਹੀ ਕਰਨਗੇ। ਤੁਹਾਨੂੰ ਹੁਣ ਇੱਥੋਂ ਹੀ ਪਤਾ ਲੱਗ ਚੁੱਕਿਆ ਉਹੀ ਵਰਕਰ ਕਿਉਂ ਮੋੜ ਮੋੜ ਕੇ ਆ ਰਹੇ, ਕਿਉਂਕਿ ਲੋਕ ਸਾਥ ਛੱਡ ਰਹੇ ਨੇ। ਇਹ ਕੁਛ ਚਿਰ ਦਾ ਹੀ ਹੈ ਬਸ, ਹੋ ਸਕਦਾ ਮੈਂ ਤਾਂ ਕਹਿੰਦੀ ਹਾਂ ਚਲੋ ਮ- ਇਹਨਾਂ ਦੀ ਮਿਹਨਤ ਕਾਮਯਾਬ ਰਹੇ, ਤਿੰਨ ਸਾਲ ਪੂਰੇ ਹੋ ਜਾਣ ਇਹਨਾਂ ਦੇ, ਹੋਰ ਢਾਈ ਸਾਲ ਪੌਣੇ ਕੁ ਤਿੰਨ ਰਹਿ ਗਏ, ਹੋਰ ਤਾਂ ਕੋਈ ਰਿਹਾ ਹੀ ਨਹੀਂ ਕੁਛ ਵੀ, ਅਤੇ ਲੱਗਦਾ ਨਹੀਂ ਵੀ ਇਹ ਕੁਛ ਉਹ ਕਰਨਗੇ।
ਤਾਂ ਸਮਾਗ ਜੀ, ਤੁਹਾਡਾ ਧੰਨਵਾਦ, ਮੇਰੇ ਚੈਨਲ ਤੇ ਤੁਸੀਂ ਆਏ, ਤੁਸੀਂ ਮੈਨੂੰ ਆਪਣੀਆਂ ਜਿਹੜੇ ਅੰਦਰ ਦੁੱਖ ਸੀਗੇ ਉਹ ਵੀ ਜ਼ਾਹਰ ਕੀਤੇ ਔਰ ਪਾਰਟੀ ਲਈ ਇੰਨਾ ਇੰਨਾ ਸਮਾਂ ਕੰਮ ਕਰ ਕੀਤਾ ਤੇ ਉਹ ਨਾਰਾਜ਼ਗੀ ਵੀ ਤੁਸੀਂ ਕੀਤੀ। ਔਰ ਔਰ ਮੈਂ ਇਹੀ ਅਪੀਲ ਕਰਾਂਗਾ ਆਮ ਆਦਮੀ ਪਾਰਟੀ ਦੇ ਜਿਹੜੇ ਅ, ਮੁਖੀ ਨੇ ਉਹਨਾਂ ਨੂੰ ਵੀ ਇਹੀ ਅਪੀਲ ਕਰਾਂਗਾ ਵੀ ਆਪਣੇ ਜਿਹੜੇ ਜਿਹੜੇ ਤੁਹਾਡੇ ਕ- ਕੰਮ ਵਰਕਰ ਨੇ, ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਜ਼ਮੀਨ ਪੱਧਰ ਤੋਂ ਚੱਕ ਕੇ ਨਾਲ ਲਾਓ ਤਾਂ ਕਿ ਤੁਹਾਡੇ ਹੋਰ ਜਿਹੜੇ ਅੱਗੇ ਸਮਾਂ ਆ ਰਿਹਾ ਉਹ ਖਤਰਨਾਕ ਨਾ ਹੋਵੇ, ਜਿਹੜੀਆਂ ਵਿਧਾਨ ਸਭਾ ਦੀਆਂ ਅੱਗੇ ਚੋਣਾਂ ਆ ਰਹੀਆਂ ਨੇ ਉਹਦੇ ਵਿੱਚ ਤੁਸੀਂ ਬਚ ਸਕੋ। ਤਾਂ ਮੇਰੇ ਸਰੋਤਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਮੇਰਾ ਚੈਨਲ ਸੁਨੇਹਾ ਅਤੇ ਪੰਜਾਬੀ ਨਿਊਜ਼ ਚੈਨਲ ਦੇਖਦੇ ਸਾਰੇ ਸਰੋਤਿਆਂ ਨੂੰ ਇੱਕ ਬੇਨਤੀ ਆ ਵੀ ਇਹਨਾਂ ਦੀ ਜੋ ਇੰਟਰਵਿਊ ਦੇਖ ਕੇ, ਚੰਗੀ ਤਰ੍ਹਾਂ ਸਾਰਾ ਦੇਖ ਕੇ ਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਜਿਹੜੇ ਇਹਨਾਂ ਦੇ ਦੁੱਖ ਨੇ ਉਹ ਜੈਨੂਅਨ ਨੇ ਤੇ ਉਹਨਾਂ ਪਾਰਟੀ ਨੂੰ ਇਸ ਬਾਰੇ ਕੀ ਕਰਨਾ ਚਾਹੀਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।